ਜਿਲਾ ਪਰੀਸ਼ਦ ਅਤੇ ਬਲਾਕ ਸਮਤੀ ਦੀਆਂ ਅੱਜ ਚੋਣਾਂ ਦਾ ਜਿਹੜਾ ਨੋਮੀਨੇਸ਼ਨ ਹੋਣਾ ਹੈ, ਉਸ ਦਾ ਅਖੀਰਲਾ ਦਿਨ ਹੈ, ਜਿਸ ਨੂੰ ਲੈ ਕੇ ਤਮਾਮ ਪੂਰੇ ਪੰਜਾਬ ਭਰ ਵਿੱਚ ਅੱਜ ਗਹਿਮਾ ਗਹਿਮੀ ਦਾ ਮਾਹੌਲ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਮਿਨੀ ਸੈਕਟਰੀਏਟ ਵਿੱਚ ਮੌਜੂਦ ਹਾਂ। ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਵਕਤ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ ਅਤੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ, ਉਹ ਆਪਣੋ ਆਪਣਾ ਜ਼ੋਰ ਲਗਾ ਰਹੇ ਨੇ ਕਿ ਇਹਨਾਂ ਚੋਣਾਂ ਤੇ ਉਹਨਾਂ ਦਾ ਕਬਜ਼ਾ ਹੋਵੇ। ਤਾਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਤਮਾਮ ਲੋਕ ਪਹੁੰਚੇ ਹੋਏ ਨੇ। ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ। ਬਾਈ ਜੀ, ਨੋਮੀਨੇਸ਼ਨ ਫਾਈਲ ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਪੰਜ ਗਰਾਈਂ ਕਲਾਂ ਤੋਂ ਜ਼ੋਨ ਪੰਜ ਗਰਾਈਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਲਈ ਨਾਮਜ਼ਦਗੀ ਕਾਗਜ਼ ਭਰੇ।
ਠੀਕ ਚੱਲ ਰਿਹਾ ਸਾਰਾ ਕੁਝ?
ਬਹੁਤ ਵਧੀਆ ਜੀ।
ਤੇਰਾ ਅਰੇਂਜਮੈਂਟ ਠੀਕ ਨੇ ਸਾਰੇ?
ਅਰੇਂਜਮੈਂਟ ਵਧੀਆ ਜੀ।
ਠੀਕ ਹੈ ਜੀ। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਇਸ ਵਕਤ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ, ਤਮਾਮ ਜ਼ਿਲ੍ਹੇ ਭਰ ਦੇ ਨੁਮਾਇੰਦੇ ਜਿਹੜੇ ਪਹੁੰਚੇ ਹੋਏ ਨੇ ਅਤੇ ਇਸ ਵਕਤ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਇਸ ਵਕਤ ਇੱਥੇ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ। ਇਸ ਪਾਸੇ ਜਿਹੜਾ ਨੋਮੀਨੇਸ਼ਨ ਹੋ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਨੋਮੀਨੇਸ਼ਨ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਇਸ ਵਕਤ ਨੋਮੀਨੇਸ਼ਨ ਚੱਲ ਰਿਹਾ ਹੈ ਅਤੇ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਅੱਜ ਵਿਸ਼ੇਸ਼ ਤੌਰ ਤੇ ਕੀਤੇ ਗਏ ਨੇ?
ਡਿਪਟੀ ਸਾਹਿਬ ਹੈਗੇ ਉੱਧਰ, ਦੱਸ। ਠੀਕ ਠਾਕ ਚੱਲ ਰਿਹਾ ਜੀ।
ਜੀ, ਤਾਂ ਬਿਲਕੁਲ ਇਸ ਵਕਤ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਹੈਗੀ ਹੈ ਜੋ ਕਿ ਇਸ ਵਕਤ ਇੱਥੇ ਨੋਮੀਨੇਸ਼ਨ ਕਰਨ ਦੇ ਲਈ ਲੋਕ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਇਸ ਵਕਤ ਨੋਮੀਨੇਸ਼ਨ ਜਿਹੜਾ ਫਾਈਲ ਕੀਤਾ ਜਾ ਰਿਹਾ। ਬਾਈ ਜੀ, ਕਿਸ ਤਰੀਕੇ ਦਾ ਹੈਗਾ ਲੱਗ ਰਿਹਾ ਅੱਜ?
ਬਹੁਤ ਵਧੀਆ ਜੀ, ਤੇ ਸਾਰੀਆਂ ਪਾਰਟੀਆਂ ਇੱਥੇ ਨੁਮਾਇੰਦੇ ਆਏ ਆ ਤੇ ਕਾਗਜ਼ ਭਰ ਰਹੇ ਆ। ਚਲੋ ਅਸੀਂ ਤਾਂ ਸ਼ੁਕਰ ਮਨਾਉਂਦੇ ਆ ਵੀ ਕਾਗਜ਼ ਭਰਨ ਦੇ ਰਿਹਾ। ਵੈਸੇ ਤਾਂ ਇਹਨਾਂ ਨੇ ਹਜੇ ਤੱਕ ਤਾਂ ਸ਼ਾਂਤੀ ਲੱਗਦੀ ਆ, ਪਰ ਬਾਕੀ ਵੇਖੋ ਕੀ ਹੁੰਦਾ।
ਸ਼ਾਂਤੀ ਹੈ ਵੈਸੇ? ਬਾਈ ਜੀ, ਕਿਵੇਂ ਲੱਗ ਰਿਹਾ?
ਪਰਸੋਂ ਜਦੋਂ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਡੀਸੀ ਸਾਹਿਬ ਮੈਡਮ ਨੂੰ ਮਿਲ ਕੇ ਗਏ ਆ, ਉਹ ਕਾਂਗਰਸ ਨੇ ਜਿਹੜੀ ਇਹਨਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਜੇ ਕਿਸੇ ਕਿਸਮ ਦਾ ਧੱਕਾ ਹੋਇਆ ਤਾਂ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੂਗੀ।
ਅੱਜ ਲੱਗ ਰਿਹਾ ਸਾਰਾ ਕੁਝ ਠੀਕ ਠਾਕ?
ਉਹਦਾ ਅਸਰ ਸਾਨੂੰ ਨਜ਼ਰ ਆ ਰਿਹਾ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ, ਜਿੱਥੇ ਇਸ ਵਕਤ ਨੋਮੀਨੇਸ਼ਨ ਜਿਹੜੇ ਨੇ ਉਹ ਹੋ ਰਹੇ ਨੇ ਅਤੇ ਕਾਗਜ਼ ਫਾਈਲ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਇਸ ਵਕਤ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਆਉਣ ਜਾਣ ਵਾਲੇ ਨੂੰ ਜਿਹੜਾ ਹੈ ਬਿਲਕੁਲ ਬਾਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਉਸ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਤਾਂ ਮੈਟਲ ਡਿਟੈਕਟਰ ਲਗਾਏ ਗਏ ਨੇ, ਜਿੱਥੇ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਕੁਝ ਐਮਐਲਏਸ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ ਅਤੇ ਤਮਾਮ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਤਾਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਇਹ ਨੋਮੀਨੇਸ਼ਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਵਿੱਚ ਇਸ ਵਕਤ ਅੱਜ ਨੋਮੀਨੇਸ਼ਨ ਜਿਹੜੇ ਨੇ ਉਹ ਫਾਈਲ ਕੀਤੇ ਜਾ ਰਹੇ ਨੇ। ਤਾਂ ਤਸਵੀਰ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰ ਵੇਖ ਸਕਦੇ ਹੋ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਨੋਮੀਨੇਸ਼ਨ ਜਿਹੜਾ ਫਾਈਲ ਕੀਤਾ ਜਾ ਰਿਹਾ। ਤਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਅਰੇਂਜਮੈਂਟਸ ਜਿਹੜੇ ਨੇ ਉਹਨਾਂ ਤੋਂ ਤਮਾਮ ਲੋਕ ਜਿਹੜੇ ਨੇ ਸੰਤੁਸ਼ਟ ਦਿਖਾਈ ਦਿੱਤੇ ਨੇ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਨੇ ਅਤੇ ਦਿਖਾਇਆ ਵੀ ਹੈ ਕਿ ਕਿਸ ਤਰੀਕੇ ਨਾਲ ਇਸ ਵਕਤ ਫਰੀਦਕੋਟ ਵਿੱਚ ਜਿਹੜਾ ਹੈਗਾ ਹੈ, ਪ੍ਰਕਿਰਿਆ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਇਹ ਮਾਹੌਲ ਜਿਹੜਾ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਵੱਖ-ਵੱਖ ਪਿੰਡਾਂ ਤੋਂ ਲੋਕ ਪਹੁੰਚੇ ਹੋਏ ਨੇ ਨੋਮੀਨੇਸ਼ਨ ਫਾਈਲ ਕਰਨ ਦੇ ਲਈ। ਤਾਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਨੋਮੀਨੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਵਿਧਾਇਕ ਸਾਹਿਬ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਜਿਹੜੀ ਇਹਨਾਂ ਦੇ ਨਾਲ ਕਰਾਂਗੇ ਆਪਾਂ। ਵਿਧਾਇਕ ਸਾਹਿਬ, ਸਭ ਤੋਂ ਪਹਿਲੇ ਤਾਂ ਚਾਹੇ ਅਕਾਲੀ ਹੈ, ਕਾਂਗਰਸੀ ਹੈ, ਸਾਰੇ ਕਹਿੰਦੇ ਅਰੇਂਜਮੈਂਟ ਵਧੀਆ ਕੀਤਾ, ਕਹਿੰਦੇ ਹੁਣ ਤਾਂ ਕੋਈ ਖਾਸ ਗੱਲਬਾਤ ਨਹੀਂ ਹੋਈ ਕਹਿੰਦੇ।
ਵੇਖੋ, ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੇ ਆ, ਕਿਸੇ ਦੇ ਕੋਈ ਕਾਗਜ਼ਾਂ 'ਚ ਜਾਂ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਕਿਸੇ ਨੂੰ ਕੋਈ ਕਾਗਜ਼ ਚਾਹੀਦਾ, ਐਨਓਸੀ ਚਾਹੀਦੀ ਆ, ਚੁੱਲ੍ਹਾ ਟੈਕਸ ਚਾਹੀਦਾ, ਜੇ ਕਿਤੋਂ ਨਹੀਂ ਮਿਲਦਾ ਸਾਨੂੰ ਦੱਸੋ, ਅਸੀਂ ਦਵਾਵਾਂਗੇ। ਸੋ ਇਲੈਕਸ਼ਨ ਭਰੱਪਾ ਹੁੰਦਾਗਾ। ਮੈਨੂੰ ਲੱਗਦਾ ਵੀ ਇਲੈਕਸ਼ਨ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਣਾ ਚਾਹੀਦਾ। ਪਿੰਡਾਂ 'ਚ ਆਪਾਂ ਇਹ ਵਿਗਾੜ ਪਾ ਦਈਏ ਵੀ ਕਿਸੇ ਦੇ ਕਾਗਜ਼ ਕੈਂਸਲ ਹੋ ਜਾਣ ਜਾਂ ਕਿਸੇ ਦੇ ਕਾਗਜ਼ ਖੋਹ ਕੇ ਭੱਜਣ, ਉਹ ਸਾਨੂੰ ਸੋਧਣ, ਇਹ ਕੰਮ ਦੇ ਆਧਾਰ ਤੇ ਵੋਟ ਮੰਗਣੀ ਆਪਦੀ ਲਵਾਂਗੇ।
ਤਾਂ ਮਾਹੌਲ ਕਿਵੇਂ ਲੱਗ ਰਿਹਾ ਇਸ ਵਾਰ, ਕਿਉਂਕਿ ਪੂਰੇ ਪੰਜਾਬ ਵਿੱਚ ਕਹਿੰਦੇ ਬੜੀ ਚਰਚਾ ਹੈ ਇਸ ਵਾਰ ਇਹਨਾਂ ਇਲੈਕਸ਼ਨਾਂ ਦੀ?
ਵੇਖੋ, ਹਮੇਸ਼ਾ ਹੀ ਇਲੈਕਸ਼ਨਾਂ ਦੀ ਤਾਂ ਚਰਚਾ ਹੁੰਦੀ ਹੀ ਹੁੰਦੀ ਹੈ। ਸੋ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਕਿੱਥੇ ਵੋਟ ਪਾਉਣੀ ਹੈ, ਕਿਹੜਾ ਸਾਡੇ ਕੰਮ ਆਊਗਾ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ, ਕਿਉਂਕਿ ਅੱਜ ਆਖਰੀ ਦਿਨ ਹੈ, ਨੋਮੀਨੇਸ਼ਨ ਫਾਈਲ ਹੋ ਜਾਣੇ ਆ, ਉਸ ਤੋਂ ਬਾਅਦ ਕੁਝ ਦਿਨ ਕੰਮ ਚੱਲਣਾ ਹੈ, ਉਹ ਕਿਵੇਂ ਦਾ ਰਹਿਣ ਵਾਲਾ ਹੈ?
ਵੇਖੋ, ਮੈਂ ਇਹੀ ਕਹਿਣਾ ਸਾਰਿਆਂ ਨੂੰ, ਆਪਦੇ ਪਿੰਡਾਂ 'ਚ ਭਰੱਪਾ ਬਣਾ ਕੇ ਰੱਖੋ। ਵੋਟਾਂ ਹੈਗੀਆਂ, ਵੋਟ ਆਪਦੀ ਤੁਹਾਡੀ ਮਰਜ਼ੀ ਆ, ਜਿੱਥੇ ਜਾ ਕੇ ਤੁਸੀਂ ਪਾਉਣੀ ਆ ਉਹ ਪਾ ਸਕਦੇ ਆ। ਤੇ ਪਿੰਡ 'ਚ ਵਿਗਾੜ ਨਾ ਪਵੇ, ਆਪਦੇ ਭਾਈਚਾਰੇ 'ਚ ਵਿਗਾੜ ਨਾ ਪਵੇ, ਵਧੀਆ ਤਰੀਕੇ ਨਾਲ ਢੰਗ ਨਾਲ ਵੋਟਾਂ ਦੀ ਗਿਣਤੀ।
Thank you very much. ਤਾਂ ਬਿਲਕੁਲ ਸਾਡੇ ਨਾਲ ਅਮੋਲਕ ਜੀ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ ਅਤੇ ਦੱਸਿਆ ਕਿਸ ਤਰੀਕੇ ਨਾਲ ਇਸ ਵਕਤ ਪੂਰੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
ਜਿਲਾ ਪਰੀਸ਼ਦ ਅਤੇ ਬਲਾਕ ਸਮਤੀ ਦੀਆਂ ਅੱਜ ਚੋਣਾਂ ਦਾ ਜਿਹੜਾ ਨੋਮੀਨੇਸ਼ਨ ਹੋਣਾ ਹੈ, ਉਸ ਦਾ ਅਖੀਰਲਾ ਦਿਨ ਹੈ, ਜਿਸ ਨੂੰ ਲੈ ਕੇ ਤਮਾਮ ਪੂਰੇ ਪੰਜਾਬ ਭਰ ਵਿੱਚ ਅੱਜ ਗਹਿਮਾ ਗਹਿਮੀ ਦਾ ਮਾਹੌਲ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਮਿਨੀ ਸੈਕਟਰੀਏਟ ਵਿੱਚ ਮੌਜੂਦ ਹਾਂ, ਤਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਵਕਤ ਕਾਫੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ ਅਤੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ ਉਹ ਆਪਣੋ ਆਪਣਾ ਜ਼ੋਰ ਲਗਾ ਰਹੇ ਨੇ ਕਿ ਇਹਨਾਂ ਚੋਣਾਂ ਤੇ ਉਹਨਾਂ ਦਾ ਕਬਜ਼ਾ ਹੋਵੇ। ਤਾਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਤਮਾਮ ਲੋਕ ਪਹੁੰਚੇ ਹੋਏ ਨੇ। ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ। ਬਾਈ ਜੀ, ਨੋਮੀਨੇਸ਼ਨ ਫਾਈਲ ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਪੰਜ ਗਰਾਈਂ ਕਲਾਂ ਤੋਂ ਜ਼ੋਨ ਪੰਜ ਗਰਾਈਂ ਜਿਲਾ ਪਰੀਸ਼ਦ ਦੀ ਚੋਣ ਲੜਨ ਲਈ ਨਾਮਜ਼ਦਗੀ ਕਾਗਜ਼ ਭਰੇ।
ਠੀਕ ਚੱਲ ਰਿਹਾ ਸਾਰਾ ਕੁਝ?
ਬਹੁਤ ਵਧੀਆ ਜੀ।
ਤੇਰਾ ਅਰੇਂਜਮੈਂਟ ਠੀਕ ਨੇ ਸਾਰੇ?
ਅਰੇਂਜਮੈਂਟ ਵਧੀਆ ਜੀ।
ਠੀਕ ਹੈ ਜੀ। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿੱਥੇ ਇਸ ਵਕਤ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ, ਤਮਾਮ ਜ਼ਿਲ੍ਹੇ ਭਰ ਦੇ ਨੁਮਾਇੰਦੇ ਜਿਹੜੇ ਪਹੁੰਚੇ ਹੋਏ ਨੇ ਅਤੇ ਇਸ ਵਕਤ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਇਸ ਵਕਤ ਇੱਥੇ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ। ਇਸ ਪਾਸੇ ਜਿਹੜਾ ਨੋਮੀਨੇਸ਼ਨ ਹੋ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਨੋਮੀਨੇਸ਼ਨ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਨੋਮੀਨੇਸ਼ਨ ਚੱਲ ਰਿਹਾ ਹੈ ਅਤੇ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਰ, ਕਿਸ ਤਰੀਕੇ ਦੇ ਪ੍ਰਬੰਧ ਅੱਜ ਵਿਸ਼ੇਸ਼ ਤੌਰ ਤੇ ਕੀਤੇ ਗਏ ਨੇ?
ਡਿਪਟੀ ਸਾਹਿਬ ਹੈਗੇ ਉੱਧਰ, ਦੱਸ। ਠੀਕ ਠਾਕ ਚੱਲ ਰਿਹਾ ਜੀ।
ਜੀ, ਤਾਂ ਬਿਲਕੁਲ ਇਸ ਵਕਤ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਵੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਹੈਗੀ ਹੈ ਜੋ ਕਿ ਇਸ ਵਕਤ ਇੱਥੇ ਨੋਮੀਨੇਸ਼ਨ ਕਰਨ ਦੇ ਲਈ ਲੋਕ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਤੁਸੀਂ ਵੇਖ ਸਕਦੇ ਹੋ ਇਸ ਵਕਤ ਨੋਮੀਨੇਸ਼ਨ ਜਿਹੜਾ ਫਾਈਲ ਕੀਤਾ ਜਾ ਰਿਹਾ। ਬਾਈ ਜੀ, ਕਿਸ ਤਰੀਕੇ ਦਾ ਹੈਗਾ ਲੱਗ ਰਿਹਾ ਅੱਜ?
ਬਹੁਤ ਵਧੀਆ ਜੀ, ਤੇ ਸਾਰੀਆਂ ਪਾਰਟੀਆਂ ਇੱਥੇ ਨੁਮਾਇੰਦੇ ਆਏ ਆ ਤੇ ਕਾਗਜ਼ ਭਰ ਰਹੇ ਆ। ਚਲੋ ਅਸੀਂ ਤਾਂ ਸ਼ੁਕਰ ਮਨਾਉਂਦੇ ਆ ਵੀ ਕਾਗਜ਼ ਭਰਨ ਦੇ ਰਿਹਾ। ਵੈਸੇ ਤਾਂ ਇਹਨਾਂ ਨੇ ਹਜੇ ਤੱਕ ਤਾਂ ਸ਼ਾਂਤੀ ਲੱਗਦੀ ਆ, ਪਰ ਬਾਕੀ ਵੇਖੋ ਕੀ ਹੁੰਦਾ।
ਸ਼ਾਂਤੀ ਹੈ ਵੈਸੇ? ਬਾਈ ਜੀ, ਕਿਵੇਂ ਲੱਗ ਰਿਹਾ?
ਪਰਸੋਂ ਜਦੋਂ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਡੀਸੀ ਸਾਹਿਬ ਮੈਡਮ ਨੂੰ ਮਿਲ ਕੇ ਗਏ ਆ, ਉਹ ਕਾਂਗਰਸ ਨੇ ਜਿਹੜੀ ਇਹਨਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਕਿ ਜੇ ਕਿਸੇ ਕਿਸਮ ਦਾ ਧੱਕਾ ਹੋਇਆ ਤਾਂ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੂਗੀ।
ਅੱਜ ਲੱਗ ਰਿਹਾ ਸਾਰਾ ਕੁਝ ਠੀਕ ਠਾਕ?
ਉਹਦਾ ਅਸਰ ਸਾਨੂੰ ਨਜ਼ਰ ਆ ਰਿਹਾ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ ਜਿੱਥੇ ਇਸ ਵਕਤ ਨੋਮੀਨੇਸ਼ਨ ਜਿਹੜੇ ਨੇ ਉਹ ਹੋ ਰਹੇ ਨੇ ਅਤੇ ਕਾਗਜ਼ ਫਾਈਲ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ ਜਿੱਥੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਇਸ ਵਕਤ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਆਉਣ ਜਾਣ ਵਾਲੇ ਨੂੰ ਜਿਹੜਾ ਹੈ ਬਿਲਕੁਲ ਬਾਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਉਸ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਤਾਂ ਮੈਟਲ ਡਿਟੈਕਟਰ ਲਗਾਏ ਗਏ ਨੇ, ਜਿੱਥੇ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਕੁਝ ਐਮਐਲਏਸ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ ਅਤੇ ਤਮਾਮ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਤਾਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਇਹ ਨੋਮੀਨੇਸ਼ਨ ਜਿਹੜਾ ਹੈਗਾ ਕੀਤਾ ਜਾ ਰਿਹਾ ਹੈ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਵਿੱਚ ਇਸ ਵਕਤ ਅੱਜ ਨੋਮੀਨੇਸ਼ਨ ਜਿਹੜੇ ਨੇ ਉਹ ਫਾਈਲ ਕੀਤੇ ਜਾ ਰਹੇ ਨੇ। ਤਾਂ ਤਸਵੀਰ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰ ਵੇਖ ਸਕਦੇ ਹੋ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਨੋਮੀਨੇਸ਼ਨ ਜਿਹੜਾ ਫਾਈਲ ਕੀਤਾ ਜਾ ਰਿਹਾ। ਤਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਅਰੇਂਜਮੈਂਟਸ ਜਿਹੜੇ ਨੇ ਉਹਨਾਂ ਤੋਂ ਤਮਾਮ ਲੋਕ ਜਿਹੜੇ ਨੇ ਸੰਤੁਸ਼ਟ ਦਿਖਾਈ ਦਿੱਤੇ ਨੇ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਨੇ ਅਤੇ ਦਿਖਾਇਆ ਵੀ ਹੈ ਕਿ ਕਿਸ ਤਰੀਕੇ ਨਾਲ ਇਸ ਵਕਤ ਫਰੀਦਕੋਟ ਵਿੱਚ ਜਿਹੜਾ ਹੈਗਾ ਹੈ, ਪ੍ਰਕਿਰਿਆ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਇਹ ਮਾਹੌਲ ਜਿਹੜਾ ਹੈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਵੱਖ-ਵੱਖ ਪਿੰਡਾਂ ਤੋਂ ਲੋਕ ਪਹੁੰਚੇ ਹੋਏ ਨੇ ਨੋਮੀਨੇਸ਼ਨ ਫਾਈਲ ਕਰਨ ਦੇ ਲਈ। ਤਾਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਇਸ ਵਕਤ ਨੋਮੀਨੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਵਿਧਾਇਕ ਸਾਹਿਬ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਤਾਂ ਗੱਲਬਾਤ ਜਿਹੜੀ ਇਹਨਾਂ ਦੇ ਨਾਲ ਕਰਾਂਗੇ ਆਪਾਂ। ਵਿਧਾਇਕ ਸਾਹਿਬ, ਸਭ ਤੋਂ ਪਹਿਲੇ ਤਾਂ ਚਾਹੇ ਅਕਾਲੀ ਹੈ, ਕਾਂਗਰਸੀ ਹੈ, ਸਾਰੇ ਕਹਿੰਦੇ ਅਰੇਂਜਮੈਂਟ ਵਧੀਆ ਕੀਤਾ, ਕਹਿੰਦੇ ਹੁਣ ਤਾਂ ਕੋਈ ਖਾਸ ਗੱਲਬਾਤ ਨਹੀਂ ਹੋਈ ਕਹਿੰਦੇ।
ਵੇਖੋ, ਅਸੀਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੇ ਆ, ਕਿਸੇ ਦੇ ਕੋਈ ਕਾਗਜ਼ਾਂ 'ਚ ਜਾਂ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਕਿਸੇ ਨੂੰ ਕੋਈ ਕਾਗਜ਼ ਚਾਹੀਦਾ, ਐਨਓਸੀ ਚਾਹੀਦੀ ਆ, ਚੁੱਲ੍ਹਾ ਟੈਕਸ ਚਾਹੀਦਾ, ਜੇ ਕਿਤੋਂ ਨਹੀਂ ਮਿਲਦਾ ਸਾਨੂੰ ਦੱਸੋ, ਅਸੀਂ ਦਵਾਵਾਂਗੇ। ਸੋ ਇਲੈਕਸ਼ਨ ਭਰੱਪਾ ਹੁੰਦਾਗਾ। ਮੈਨੂੰ ਲੱਗਦਾ ਵੀ ਇਲੈਕਸ਼ਨ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਣਾ ਚਾਹੀਦਾ। ਪਿੰਡਾਂ 'ਚ ਆਪਾਂ ਇਹ ਵਿਗਾੜ ਪਾ ਦਈਏ ਵੀ ਕਿਸੇ ਦੇ ਕਾਗਜ਼ ਕੈਂਸਲ ਹੋ ਜਾਣ ਜਾਂ ਕਿਸੇ ਦੇ ਕਾਗਜ਼ ਖੋਹ ਕੇ ਭੱਜਣ, ਉਹ ਸਾਨੂੰ ਸੋਧਣ, ਇਹ ਕੰਮ ਦੇ ਆਧਾਰ ਤੇ ਵੋਟ ਮੰਗਣੀ ਆਪਦੀ ਲਵਾਂਗੇ।
ਤਾਂ ਮਾਹੌਲ ਕਿਵੇਂ ਲੱਗ ਰਿਹਾ ਇਸ ਵਾਰ, ਕਿਉਂਕਿ ਪੂਰੇ ਪੰਜਾਬ ਵਿੱਚ ਕਹਿੰਦੇ ਬੜੀ ਚਰਚਾ ਹੈ ਇਸ ਵਾਰ ਇਹਨਾਂ ਇਲੈਕਸ਼ਨਾਂ ਦੀ?
ਵੇਖੋ, ਹਮੇਸ਼ਾ ਹੀ ਇਲੈਕਸ਼ਨਾਂ ਦੀ ਤਾਂ ਚਰਚਾ ਹੁੰਦੀ ਹੀ ਹੁੰਦੀ ਹੈ। ਸੋ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਕਿੱਥੇ ਵੋਟ ਪਾਉਣੀ ਹੈ, ਕਿਹੜਾ ਸਾਡੇ ਕੰਮ ਆਊਗਾ।
ਅੱਛਾ, ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ, ਕਿਉਂਕਿ ਅੱਜ ਆਖਰੀ ਦਿਨ ਹੈ, ਨੋਮੀਨੇਸ਼ਨ ਫਾਈਲ ਹੋ ਜਾਣੇ ਆ, ਉਸ ਤੋਂ ਬਾਅਦ ਕੁਝ ਦਿਨ ਕੰਮ ਚੱਲਣਾ ਹੈ, ਉਹ ਕਿਵੇਂ ਦਾ ਰਹਿਣ ਵਾਲਾ ਹੈ?
ਵੇਖੋ, ਮੈਂ ਇਹੀ ਕਹਿਣਾ ਸਾਰਿਆਂ ਨੂੰ, ਆਪਦੇ ਪਿੰਡਾਂ 'ਚ ਭਰੱਪਾ ਬਣਾ ਕੇ ਰੱਖੋ। ਵੋਟਾਂ ਹੈਗੀਆਂ, ਵੋਟ ਆਪਦੀ ਤੁਹਾਡੀ ਮਰਜ਼ੀ ਆ, ਜਿੱਥੇ ਜਾ ਕੇ ਤੁਸੀਂ ਪਾਉਣੀ ਆ ਉਹ ਪਾ ਸਕਦੇ ਆ। ਤੇ ਪਿੰਡ 'ਚ ਵਿਗਾੜ ਨਾ ਪਵੇ, ਆਪਦੇ ਭਾਈਚਾਰੇ 'ਚ ਵਿਗਾੜ ਨਾ ਪਵੇ, ਵਧੀਆ ਤਰੀਕੇ ਨਾਲ ਢੰਗ ਨਾਲ ਵੋਟਾਂ ਦੀ ਗਿਣਤੀ।
Thank you very much. ਤਾਂ ਬਿਲਕੁਲ ਸਾਡੇ ਨਾਲ ਅਮੋਲਕ ਜੀ ਮੌਜੂਦ ਸੀਗੇ, ਤਾਂ ਗੱਲਬਾਤ ਕੀਤੀ ਹੈ ਅਤੇ ਦੱਸਿਆ ਕਿਸ ਤਰੀਕੇ ਨਾਲ ਇਸ ਵਕਤ ਪੂਰੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।